ਵਿਧਾਇਕਾ ਅਰੁਨਾ ਚੌਧਰੀ ਨੇ ਜੱਦੀ ਪਿੰਡ ਅਵਾਂਖਾ 'ਚ ਪਰਿਵਾਰ ਸਮੇਤ ਪਾਈ ਵੋਟ। ਪਤੀ ਅਸ਼ੋਕ ਚੌਧਰੀ, ਸਪੁੱਤਰ ਅਭਿਨਵ ਚੌਧਰੀ ਅਤੇ ਨੂੰਹ ਸੀਰਤ ਚੌਧਰੀ ਨਾਲ ਪਾਈ ਵੋਟ। ਵਿਧਾਇਕਾ ਅਰੁਨਾ ਚੌਧਰੀ ਨੇ ਆਪਣੇ ਜੱਦੀ ਪਿੰਡ ਅਵਾਂਖਾ 'ਚ ਪਰਿਵਾਰ ਸਮੇਤ ਵੋਟ ਪਾਈ। ਇਸ ਮੌਕੇ ਤੇ ਉਹਨਾਂ ਦੇ ਪਤੀ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ, ਸਪੁੱਤਰ ਅਭਿਨਵ ਚੌਧਰੀ ਅਤੇ ਨੂੰਹ ਸੀਰਤ ਚੌਧਰੀ ਵੀ ਉਹਨਾਂ ਦੇ ਨਾਲ ਸਨ।
ਥੋੜਾ ਜਿਹਾ ਅੱਜ ਵੋਟ ਪੋਲ ਕੀਤੀ ਹੈ, ਦੱਸੋ ਕੀ ਕਹਿਣਾ ਚਾਹੁੰਦੇ ਜੀ?
ਇਹ ਜਿਹੜਾ ਸਾਡਾ ਵੋਟ ਪਾਉਣ ਦਾ ਸਾਡਾ ਹੱਕ ਹੈ, ਜਿਹੜਾ ਕਿ ਸਾਨੂੰ ਸਾਡੇ ਸੰਵਿਧਾਨ ਨੇ ਦਿੱਤਾ ਹੈ, ਉਹਦੀ ਅੱਜ ਅਸੀਂ ਵਰਤੋਂ ਕੀਤੀ ਹੈ। ਔਰ ਮੈਨੂੰ ਲੱਗਦਾ ਹੈ ਕਿ ਇੱਥੇ ਖਾਸ ਤੌਰ ਤੇ ਗੁਰਦਾਸਪੁਰ 'ਚ ਬੜੀ ਲੋੜ ਹੈ। ਪਿਛਲੇ 25 ਸਾਲ ਸਾਨੂੰ ਕੋਈ ਇੱਥੋਂ ਦਾ ਰਹਿਣ ਵਾਲਾ ਐਮਪੀ ਨਹੀਂ ਮਿਲ ਸਕਿਆ, ਜਿਹੜੀ ਕਿ ਸਾਡੀ ਗੱਲ ਜਿਹੜੀ ਹੈ ਦਿੱਲੀ ਲੋਕ ਸਭਾ ਦੇ ਵਿੱਚ ਲੈ ਕੇ ਜਾਏ। 25 ਸਾਲ ਅਸੀਂ ਉਹਨਾਂ ਨੂੰ ਚੁਣਦੇ ਰਹੇ ਕਿ ਜਿਹੜੇ ਕਿ ਬੰਬੇ ਦੇ ਰਹਿਣ ਵਾਲੇ ਸੀ, ਜਿਨ੍ਹਾਂ ਨੂੰ ਇਸ ਇਲਾਕੇ ਦੇ ਬਾਰੇ 'ਚ ਕੋਈ ਵੀ ਜਾਣਕਾਰੀ ਨਹੀਂ ਸੀ। ਸੋ ਸਾਡਾ ਇਲਾਕਾ ਬਹੁਤ ਪਿੱਛੇ ਚਲਾ ਗਿਆ। ਇੱਥੇ ਵੀ ਬਹੁਤ ਸਹੂਲਤਾਂ ਦੀ ਬਹੁਤ ਜ਼ਰੂਰਤਾਂ ਨੇ, ਲੇਕਿਨ ਅੱਜ ਮੈਨੂੰ ਖੁਸ਼ੀ ਹੈ ਕਿ ਅੱਜ ਮੌਕਾ ਹੈ ਕਿ ਲੋਕਾਂ ਨੇ ਇਸ ਗੱਲ ਨੂੰ ਰਿਅਲਾਈਜ਼ ਕਰ ਲਿਆ ਔਰ ਅਵੇਅਰਨੈਸ ਵੀ ਲੋਕਾਂ 'ਚ ਬਹੁਤ ਆ ਚੁੱਕੀ ਹੈ ਕਿ ਸਾਨੂੰ ਆਪਣੇ ਇਲਾਕੇ ਦਾ ਹੀ ਕੈਂਡੀਡੇਟ ਨੂੰ ਤਰਜੀਹ ਦੇਣੀ ਚਾਹੀਦੀ ਹੈ। ਔਰ ਕਾਂਗਰਸ ਦੇ ਕੈਂਡੀਡੇਟ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ, ਜਿਨ੍ਹਾਂ ਦੇ ਬੜੇ ਬੇਧੜਕ ਲੀਡਰ ਨੇ, ਨਿਡਰ ਲੀਡਰ ਨੇ ਔਰ ਆਪਣੀ ਗੱਲ ਜਿਹੜੀ ਹੈ ਬਹੁਤ ਬੇਬਾਕੀ ਦੇ ਨਾਲ ਕਰਦੇ ਨੇ। ਔਰ ਸਾਨੂੰ ਬਹੁਤ ਆਸਾਂ ਉਮੀਦਾਂ ਨੇ ਕਿ ਕਾਂਗਰਸ ਦੇ ਕੈਂਡੀਡੇਟ ਲੋਕ ਸਭਾ 'ਚ ਜਾ ਕੇ ਆਪਣੇ ਇਲਾਕੇ ਦੀ ਗੱਲ ਵੀ ਕਰਨਗੇ ਔਰ ਇੱਥੋਂ ਵਾਸਤੇ ਕੋਈ ਨਵਾਂ ਪ੍ਰੋਜੈਕਟ, ਬੇਰੋਜ਼ਗਾਰਾਂ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ, ਔਰ ਵੀ ਜਿਹੜੀ ਹੈ ਇੱਥੇ ਮੈਡੀਕਲ ਕਾਲਜ ਦੀ ਕਮੀ ਹੈ ਉਹਨੂੰ ਵੀ ਪੂਰਾ ਕਰਨਗੇ। ਅਸੀਂ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ ਉਹਨਾਂ ਨੂੰ ਆਪਣਾ ਲੋਕ ਸਭਾ ਦੇ ਰੂਪ 'ਚ ਦੇਖਣਾ ਚਾਹੁੰਦੇ ਹਾਂ।
ਡਾਕਟਰ ਪਰਿਵਾਰ ਸਮੇਤ ਵੋਟ ਵਾਸਤੇ ਆਏ ਹੋ, ਕੀ ਕਹਿਣਾ?
ਅੱਜ ਇੰਡੀਆ ਨੂੰ ਤੁਹਾਨੂੰ ਪਤਾ ਹੀ ਹੈ, ਕਿਹਾ ਗਿਆ ਮਦਰ ਆਫ ਡੈਮੋਕ੍ਰੇਸੀ, ਬਹੁਤ ਵੱਡਾ ਲੋਕਤੰਤਰ ਹੈ ਇੰਡੀਆ ਦਾ। ਉਸ ਦਾ ਅੱਜ ਬੜਾ ਪਰਵ ਹੈ ਕਿ ਪਿਛਲੀ ਪਾਰਲੀਮੈਂਟ ਦਾ ਟਾਈਮ ਖਤਮ ਹੋ ਰਿਹਾ ਤੇ ਨਵੀਂ ਅਸੀਂ ਸਿਲੈਕਟ ਕਰਨੀ ਹੈ। ਅੱਜ ਉਹ VOTING ਹੈ ਤੇ ਮੈਂ ਪਰਿਵਾਰ ਸਮੇਤ ਵੋਟ ਕਾਸਟ ਕਰਨ ਵਾਸਤੇ ਆਇਆ, ਇਸ ਆਸ ਉਮੀਦ ਨਾਲ ਕਿ ਇਸ ਵਾਰ ਕੈਂਡੀਡੇਟ ਸਾਡਾ ਬਹੁਤ ਬੜੀਆ ਔਰ ਲੋਕਲ ਕੈਂਡੀਡੇਟ ਹੈ, ਨਿਧੜਕ ਔਰ ਦਬੰਗ ਲੀਡਰ ਹੈ। ਗੁਰਦਾਸਪੁਰ ਦੀ ਜਿਹੜੀ ਜਨਤਾ ਆ, ਇਹ ਫਤਵਾ ਕਾਂਗਰਸ ਦੇ ਹੱਕ 'ਚ ਦੇਗੀ ਔਰ ਇਹ ਕਾਂਗਰਸ ਵਾਸਤੇ ਇੱਕ ਬਹੁਤ ਮੀਲ ਪੱਥਰ ਸਾਬਤ ਹੋਏਗਾ।
ਮੈਂ ਸਿਰਫ ਇਹੀ ਕਹਿਣਾ ਚਾਹਾਂਗਾ ਕਿ ਹਿੰਦੁਸਤਾਨ ਜੋ ਕਿ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਡੈਮੋਕ੍ਰੇਸੀ ਹੈਗੀ ਹੈ ਜਿੱਥੇ, ਉੱਥੇ ਅਸੀਂ ਆਪਣਾ ਅੱਜ ਇੱਕ VOTING ਦਾ ਰਾਈਟ ਐਕਸਰਸਾਈਜ਼ ਕਰਨ ਆਏ ਸੀਗੇ ਤੇ ਇਸ ਲਈ ਹਰ ਇਨਸਾਨ ਨੂੰ ਆਪਣੀ ਮੱਤ ਦੇ ਨਾਲ ਇਸ ਦਾ ਦਾਨ ਕਰਨਾ ਚਾਹੀਦਾ ਹੈ, ਸੋਚ ਸਮਝ ਕੇ, ਜੋ ਕਿ ਪਾਰਲੀਮੈਂਟਰੀ ਕਨਸਟੀਚੁਐਂਸੀ ਦਾ ਨੁਹਾਰ ਬਦਲ ਸਕਦਾ ਹੈ। ਤੇ ਆਲਰੇਡੀ ਗੁਰਦਾਸਪੁਰ ਕਾਫੀ ਪਿਛੜੇ ਰਹਿ ਚੁੱਕੇ ਹੈ ਤੇ ਇਸ ਲਈ ਸਾਨੂੰ ਇਹੋ ਜਿਹਾ ਲੀਡਰ ਚਾਹੀਦਾ ਹੈ ਜੋ ਕਿ ਨਿਡਰ, ਬੇਖੌਫ, ਜ਼ਿਆਦਾ ਤੋਂ ਜ਼ਿਆਦਾ ਗੁਰਦਾਸਪੁਰ ਜ਼ਿਲ੍ਹੇ ਦਾ ਕੰਮ ਕਰ ਸਕੇ ਤੇ ਬੰਦਿਆਂ ਨੂੰ ਤੇ ਲੋਕਾਂ ਨੂੰ ਅੱਗੇ ਲੈ ਕੇ ਜਾ ਸਕੇ।
ਮੈਂ ਕਹੂੰਗੀ ਬਸ ਕੌਨਸ਼ੀਅਸਲੀ ਵੋਟ ਫॉर ਚੇਂਜ ਕਰੋ। ਹੁਣ ਆਪਣੇ ਨੂੰ ਆਪਾਂ ਜਾਤੀ ਜਾਂ ਰਿਲੀਜਨ ਤੇ ਨਾ ਬੇਸ ਕਰਕੇ ਆਪਣੀ ਵੋਟ ਪਾਈਏ। ਜਿਹੜਾ ਬੰਦਾ ਆਪਾਂ ਦੇ ਕੁਝ ਸੁਧਾਰ ਕਰ ਸਕਦਾ ਹੈ, ਕੋਈ ਸੂਝਵਾਨ ਐਕਸਪੀਰੀਅੰਸ ਬੰਦੇ ਲਈ ਵੋਟ ਕਰੋ। Vote for Congress, vote for change.